ਉਹਦੇ ਉੱਤੇ ਸਭ ਤੋਂ ਜ਼ਿਆਦਾ ਗਲਤ ਕਮੈਂਟ ਪਤਾ ਕਿਹਦੇ ਹੁੰਦੇ ਆ? ਕੁੜੀਆਂ ਬੁੜੀਆਂ ਦੇ।
ਅੱਛਾ।
ਕਰ ਬੀਬੀ ਕਾ ਇਹ ਆਏ ਹਾਏ।
जब हम आएंगे गर्मी थोड़ी बढ़ जाएगी।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇੱਕ ਗੱਲ ਮੈਂ ਹੋਰ ਕਹਿਣੀ ਸੀ, ਮੈਂ ਬਹੁਤ ਮੱਥਾ ਮਾਰਦੀ ਹਾਂ ਵੀਡੀਓ ਬਣਾਉਣ ਤੇ, ਤਾਂ ਪਲੀਜ਼ ਮੇਰੀ ਵੀਡੀਓ ਨੂੰ ਪੂਰਾ ਦੇਖ ਕੇ ਜਾਇਆ ਕਰੋ ਸ਼ੁਰੂ ਤੋਂ ਲੈ ਕੇ ਐਂਡ ਤੱਕ। ਅੱਜ ਵਾਲੀ ਮੈਂ ਵੀਡੀਓ ਛੋਟੀ ਵੀ ਕਰਤੀ ਤਾਂ ਸਕਿਪ ਨਹੀਂ ਕਰਨੀ ਹੈਗੀ, ਪੂਰੀ ਵੀਡੀਓ ਦੇਖਣੀ ਆ।
ਸਾਡੀ ਲੋ ਜੀ, ਬੱਚੇ ਸੁੱਤੇ ਆ ਤੇ ਇੱਧਰ ਲੱਗਣ ਡਏ ਆ ਪੋਚੇ। ਆ ਲੋ, ਬੱਚਾ ਸੁੱਤਾ ਸਾਡਾ, ਮੈਂ ਬੈਠੀ ਆ ਜੀ। ਆ ਇਹ ਨਾ ਕਿ ਭਾਈ ਤੋਂ ਪੋਚੇ ਲਗਾਉਂਦੀ ਆ। ਭਾਜੀ ਦੀ ਆਪਣੀ ਮਰਜ਼ੀ ਸੀ, ਕਹਿੰਦੇ ਮੈਂ ਪੋਚਾ ਲਾਣਾ ਸਮੈਲ ਵਾਲਾ, ਤੇ ਉਹ ਲਾਉਣ ਲੱਗੇ ਆ।
ਫਿਰ ਭਾਜੀ ਹੁਣ ਕੁਛ ਤਾਂ ਕਰੂਗਾ ਹੀ, ਤੇਰੇ ਕਮਾਏ ਪੈਸੇ ਇਹ ਕਿਵੇਂ ਵਰਤੂਗਾ? ਇਹਦਾ ਮਨ ਵੀ ਤਾਂ ਕਹਿੰਦਾ ਹੀ ਹੋਊਗਾ ਵੀ ਕਮਾਏ ਤਾਂ ਜਨਾਨੀ ਦੇ ਪੈਸੇ ਆ। ਤਾਂ ਕਰਕੇ ਹੁਣ ਘਰ ਦਾ ਕੰਮ ਥੋੜ੍ਹਾ ਬਹੁਤਾ ਕਰਕੇ ਤੇ ਸੌਖਾ ਵਰਤ ਲੂਗਾ, ਕਹਿ ਦੂਗਾ ਵੀ ਨਹੀਂ ਨਹੀਂ ਮੈਂ ਅੱਜ ਪੋਚੇ ਲਾਏ ਸੀ। ਨਾਲੇ ਇੰਨੇ ਨਾਲ ਇਹਦਾ ਮਨ ਵੀ ਸਮਝ ਜੂਗਾ ਵੀ ਜੇ ਮੇਰੀ ਘਰ ਵਾਲੀ ਕਮਾਈ ਕਰਦੀ ਆ ਤਾਂ ਮੈਂ ਤਾਂ ਘਰ ਦਾ ਕੰਮ ਕਰਦਾ ਹੀ ਆ।
ਤੇ ਹੈਲੋ, ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦਾ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜਪ੍ਰੀਤ ਅਮਨ। ਨਵੇਂ ਵਲੌਗ ਦੀ ਸ਼ੁਰੂਆਤ ਸਵੇਰ ਦੇ ਪੋਚਿਆਂ ਦੇ ਨਾਲ। ਲਓ ਜੀ, ਸਵੇਰ ਦੇ ਪੋਚੇ ਲੱਗਣ ਦੇ ਆ। ਲੈ ਪੋਚਾ ਦੇਖਿਓ, ਲੱਗਦਾ ਉਹ ਅਲਮਾਰੀ ਥੱਲੇ ਉੱਦੇ ਰਹਿਣ ਤਾਂ।
ਥੱਲੇ ਉਹ ਪਈਆਂ
ਲੈ ਲੈ ਲੈ, ਉਹ ਕੱਟ ਕੇ ਲਾਈ ਦੀਆਂ ਹੁੰਦੀਆਂ।
ਡੰਗਰਾ ਜਿਹਾ ਜਿਹੜਾ ਇੱਥੇ ਆ ਬੇਇੱਜ਼ਤ ਹੋ ਕੇ ਘਰ ਦੇ ਕੰਮ ਕਰਦਾ, ਇਹਦੇ ਨਾਲ ਤਾਂ ਚਾਰ ਪੰਜ ਹਜ਼ਾਰ ਦੀ ਕਿਤੇ ਪ੍ਰਾਈਵੇਟ ਜੌਬ ਹੀ ਕਰ ਲਾ, ਨਾਲੇ ਤੇਰੀ ਘਰੇ ਆਈ ਦੀ ਇੱਜ਼ਤ ਹੋਇਆ ਕਰੂਗੀ। ਮੈਨੂੰ ਤਾਂ ਇਹ ਹੈਰਾਨਗੀ ਹੋਈ ਪਈ ਆ ਵੀ ਤੂੰ ਇਹਨੇ ਪੋਚੇ ਲਾ ਕੇ ਜਦੋਂ ਪਿੰਡ 'ਚ ਜਾਂਦਾ ਹੋਏਗਾ, ਤੈਨੂੰ ਸ਼ਰਮ ਨਾ ਆਉਂਦੀ ਹੋਊਗੀ ਪਿੰਡ ਦੇ ਲੋਕਾਂ ਤੋਂ ਵੀ ਕੀ ਸੋਚਦੇ ਹੋਣਗੇ ਮੇਰੇ ਬਾਰੇ।
ਲੈ ਲੈ, ਮੈਨੂੰ ਇਹ ਸਹੀ ਤਰ੍ਹਾਂ ਨਹੀਂ ਲਾਇਆ। ਗੱਲ ਤਾਂ ਨਹੀਂ, ਗੱਲ ਤੁਸੀਂ ਚੱਜ ਦੀ ਕਰਿਆ ਕਰੋ ਮੇਰੇ ਨਾਲ। ਹੈਂ,
ਹੂੰ
ਗੱਲ ਮੈਂ ਕਿਹਾ ਚੱਜ ਦੀ ਕਰਿਆ ਕਰੋ।
ਸ਼ੁਕਰ ਕਰਕੇ ਪੋਚਾ ਲੱਗਣ ਡਿਆ।
ਹਾਂ, ਇਹ ਤਾਂ ਗੱਲ ਸਹੀ ਆ।
ਬਸ ਇਹ ਤਾਂ ਉਹੀ ਗੱਲ ਹੋ ਗਈ, ਇਹਨਾਂ ਦੀ ਤਾਂ ਅਣਖ ਵੀ ਮਰ ਗਈ ਬਲੌਗਰਾਂ ਦੀ। ਨਾਲੇ ਤਾਂ ਪੋਚੇ ਲਾਈ ਜਾਂਦਾ ਡੰਗਰ ਜਿਹਾ, ਨਾਲੇ ਆਪਦੀ ਘਰ ਵਾਲੀ ਤੋਂ ਹਜਾ ਲਵਾਈ ਜਾਂਦਾ। ਗੱਲ ਕੀ ਆ, ਉਹ ਸਿਰਫ ਇੰਨੀ ਕੁ ਆ ਵੀ ਉਹਨੂੰ ਦਿਖਾ ਦਿਖਾ ਕੇ ਪੈਸਾ ਆਉਂਦਾ ਤੇ ਆਪਦੀ ਜਨਾਨੀ ਨੂੰ ਇਹ ਕੁਛ ਮੂਹਰੋਂ ਬੋਲ ਨਹੀਂ ਸਕਦੇ। ਮੰਨਦੇ ਆ ਆਪਦੇ ਘਰ ਦੇ ਕੰਮ ਕਰਨੇ ਕੋਈ ਮਾੜੀ ਗੱਲ ਨਹੀਂ ਹੈਗੀ, ਬਟ ਇਹੀ ਹੈ ਵੀ ਕੈਟਾਗਰੀਜ਼ ਵੀ ਕਿਸੇ ਹਿਸਾਬ ਨਾਲ ਹੀ ਵੰਡੀਆਂ ਹੋਈਆਂ ਨੇ ਵੀ ਔਰਤਾਂ ਜਿਹੜੀਆਂ ਉਹ ਘਰ ਦਾ ਕੰਮ ਕਰਦੀਆਂ ਨੇ ਤੇ ਜਿਹੜੇ ਆਦਮੀ ਹੁੰਦੇ ਆ ਉਹ ਬਾਹਰ ਕਮਾਈ ਕਰਦੇ ਆ। ਪਰ ਜੇ ਗੱਲ ਕਰੀਏ ਇਹਨਾਂ ਦੀ, ਆਹ ਤਾਂ ਜਮੀ ਜਲਾਲਤ ਆ। ਹੁਣ ਇਹਦਾ ਮਤਲਬ ਪੈਸਾ ਹੀ ਇਹਨਾਂ ਨੂੰ ਜ਼ਰੂਰੀ ਹੋ ਗਿਆ।
ਚਮਕਣਾ ਹੁਣ ਇੱਧਰ ਸਹੀ ਆ ਨਾ ਫਰਸ਼। ਸਵੇਰ ਸਵੇਰ ਦੀ ਪੋਚਿਆਂ ਨਾਲ ਸ਼ੁਰੂਆਤ। ਮੰਮੀ ਉੱਧਰ ਲੰਮੇ ਪਏ ਆ, ਡੈਡੀ ਗਏ ਆ ਕੰਮ ਤੇ।
ਹਾਂ, ਬਾਲਟੀ ਮਾਰੀ।
ਡੈਡੀ ਆਪਣੇ ਗਏ ਆ ਜੀ ਉਹਨਾਂ ਦੇ ਸਹੁਰਿਆਂ ਦੇ, ਮਾਮੇ ਆਪਣੇ ਦੇ ਗਏ।
ਕੌਣ ਕੌਣ ਮਾਮੇ ਆ ਦੇ?
ਮਾਮੇ ਥੋੜੀ ਡੈਡੀ ਦੇ ਹੁਣ ਸਹੁਰੇ ਆ।
ਸਾਡੇ ਤਾਂ ਮਾਮੇ ਹੀ ਆ, ਦੇਖਾਂਗੇ ਜੇ ਮਕਾਨ ਟਕਾਲ ਹੋਏ ਤਾਂ।
ਇਹਨਾਂ ਦੇ ਮਾਮੇ ਤੇ ਸਾਡੇ ਸਹੁਰੇ। ਲੈ ਉਹ ਉਦਾਂ ਹੀ।
ਇੱਕ ਗੱਲ ਤਾਂ ਹੈ ਡੱਡ, ਅੱਜ ਤਾਂ ਤੇਰੀ ਵੈਰੀ ਗੁੱਡ ਬਣਦੀ ਆ, ਤੇਜ਼ ਬਹੁਤ ਐ ਤੂੰ। ਅੱਜ ਤਾਂ ਤੂੰ ਨਾਗਰਾਜ ਤੇ ਸਕੀਮ ਹੀ ਪਾ ਗਈ। ਜੇ ਅੱਜ ਉਹ ਤੇਰੀ ਵਲੌਗਿੰਗ ਕਰਦਾ ਤਾਂ ਪੋਚੇ ਤੈਨੂੰ ਲਾਉਣੇ ਪੈਣੇ ਸੀ, ਤੇ ਤੂੰ ਚਲਾਕੀ 'ਚ ਕੈਮਰੇ ਪਹਿਲਾਂ ਚੱਕ ਲਿਆ, ਤਾਂ ਹੀ ਹੁਣ ਨਾਗਰਾਜ ਪੋਚੇ ਲਾਈ ਜਾਂਦਾ। ਯਾਰ ਸੋਚਣ ਵਾਲੀ ਗੱਲ ਆ, ਇਹਦੇ ਕੋਈ ਭੈਣ ਭਰਾ ਹਨਾ, ਕੋਈ ਚਾਚੇ ਤਾਏ, ਕੋਈ ਰਿਸ਼ਤੇਦਾਰ, ਕੋਈ ਪਿੰਡ 'ਚ ਇਹਨੂੰ ਜਮ੍ਹਾਂ ਸੰਗ ਸ਼ਰਮ ਨਹੀਂ ਆਉਂਦੀ ਹੋਣੀ ਉਹਨਾਂ ਦੇ ਸਾਹਮਣੇ, ਕੋਈ ਯਾਰ ਦੋਸਤ ਹੋਣਗੇ ਵੀ ਐਂ ਪੋਚੇ ਲਾਉਂਦੇ ਤੁਰਿਆ ਫਿਰਦਾ ਬੜੇ ਆਰਾਮ ਨਾਲ ਹੀ। ਤੇ ਪੋਚੇ ਲਾਉਣ ਤੋਂ ਬਾਅਦ ਇਹ ਇਹਦੇ ਮਾਂ ਪਿਓ ਦੀਆਂ ਅੱਖਾਂ 'ਚ ਅੱਖਾਂ ਕਿਵੇਂ ਮਿਲਾਉਂਦਾ ਹੋਊਗਾ? ਉਹ ਵੀ ਤਾਂ ਸੋਚਦੇ ਹੀ ਹੋਣਗੇ ਵੀ ਤੂੰ ਤਾਂ ਜਮੀ ਆਵਦੀ ਜਨਾਨੀ ਦੇ ਥੱਲੇ ਲੱਗਿਆ ਪਿਆ। ਪਰ ਇੱਕ ਗੱਲ ਇਹ ਵੀ ਆ, ਇਹ ਕਰੇ ਵੀ ਕੀ, ਡੱਡ ਤਾਂ ਡੱਕਾ ਨਹੀਂ ਤੋੜਦੀ। ਉਹ ਤਾਂ ਆਪ ਨਹੀਂ ਨਹਾਉਂਦੀ ਧੋਂਦੀ, ਘਰ ਕੀ ਸਾਫ਼ ਰੱਖਣਾ, ਬਰਤਨ ਉਹ ਨਹੀਂ ਧੋਂਦੀ ਹੈਗੀ, ਘਰ ਨੂੰ ਤਾਂ ਉਹ ਡੰਗਰਾਂ ਦਾ ਬਾੜਾ ਬਣਾ ਦਿੰਦੀ ਆ। ਅੱਕ ਕੇ ਇਹਦੀ ਮੰਮੀ ਨੂੰ ਕੰਮ ਕਰਨਾ ਪੈਂਦਾ, ਉਹ ਫਿਰ ਇਹਨੂੰ ਸੁਣਾਉਂਦੀ ਹੋਊਗੀ ਤੇ ਅੱਕ ਕੇ ਫਿਰ ਨਾਗਰਾਜ ਆਪ ਹੀ ਲੱਗ ਜਾਂਦਾ ਹੁੰਦਾ ਕੰਮ ਕਰਨ।
ਉਹਨੇ ਮੈਨੂੰ ਇੱਕ ਨੇ ਵਾਲੇ ਨੂੰ ਚੱਕ ਲਿਆ, ਮੈਂ ਉਹਦੇ ਥੱਪੜ ਮਾਰੀ ਗਈ।
ਆ ਲੈ।
ਜੀ ਵਾਂਗੂ ਮੇਰੇ ਹੱਥ ਖੁੱਲ ਗਏ। ਇੱਕ ਨੇ ਇੱਕ ਨੇ ਮੇਰੇ ਚਪੇੜ ਮਾਰੀ, ਮੈਂ ਉਹਦੇ ਚਪੇੜਾ ਹੀ ਮਾਰੀ ਗਈ ਤੇ ਕਿੱਦਾਂ ਹੱਥ ਖੁੱਲ ਗਏ ਮੇਰੇ।
ਆ ਲੈ। ਤੇ ਇਹਦੀ ਜਸਲੀਨ ਵਾਂਗ ਮੇਰੇ ਵੀ ਹੱਥ ਖੁੱਲ ਗਏ।
ਉਹ ਬੜੇ ਟਾਈਟ ਕਰਕੇ ਪਾਏ ਉਹਨੂੰ।
ਰਸਗੁੱਲੇ ਆ, ਰਸਗੁੱਲੀਆਂ ਆ।
ਬਜਾਜ ਨੂੰ ਪਤਾ ਨਹੀਂ, ਨਵੀਂ ਗੋਲੀ ਲੱਗੀ ਲੱਗਦੀ ਨਹੀਂ।
ਚੱਲ ਕੋਈ ਨੀ।
ਬੜੇ ਟਾਈਟ ਹੀ ਬੜੇ ਕਰਤੇ
ਹੋਲੀ।
ਆਹ ਦੇਖ ਲਓ, ਮੈਂ ਕਹਿਣੀ ਹੁੰਦੀ ਆ ਨਾ, ਇਹਨਾਂ ਦੇ ਬੱਚੇ ਵੀ ਇੱਕ ਤਰ੍ਹਾਂ ਦੀ ਸਜ਼ਾ ਹੀ ਭੁਗਤ ਰਹੇ ਆ ਇਹਨਾਂ ਦੇ ਘਰੇ ਹੋ ਕੇ। ਉਹ ਬੱਚੀ ਆਪਦੇ ਸਕੂਲ ਦੀ ਗੱਲ ਸੁਣਾਈ ਜਾਂਦੀ ਆ ਤੇ ਇਹਨੇ ਖਚਰੀ ਜਿਹੀ ਹਾਸੀ ਹੱਸ ਕੇ ਤੇ ਉਹਨੂੰ ਇਗਨੋਰ ਹੀ ਕਰਤਾ ਵੀ ਡੰਗਰੇ, ਆਪਦੀ ਕੁੜੀ ਦੀ ਕੋਈ ਗੱਲ ਤਾਂ ਸੁਣ ਲੈ, ਧਿਆਨ ਨਾਲ ਸੁਣ ਲੈ, ਜੇ ਉਹਨੇ ਕੁਛ ਗਲਤ ਕੀਤਾ ਤਾਂ ਉਹਨੂੰ ਸਮਝਾ ਦੇ। ਪਰ ਨਹੀਂ, ਐਨੀ ਅਕਲ ਹੀ ਹੈ ਨਹੀਂ, ਕਿਉਂਕਿ ਜੇ ਆਪ ਸਮਝੀ ਹੋਊ ਆਪਦੇ ਮਾਂ ਪਿਓ ਦੀਆਂ ਗੱਲਾਂ ਤਾਂ ਫੇਰ ਹੀ ਆਪਦੇ ਬੱਚਿਆਂ ਨੂੰ ਸਮਝਾਊਗੀ। ਆਹ ਤਾਂ ਯਾਰ ਮੈਂ ਰਸਗੁੱਲੇ ਪਹਿਲੀ ਵਾਰ ਦੇਖੇ ਆ, ਮੈਨੂੰ ਆਹ ਲੱਗਦਾ ਵੀ ਗਰਮੀ ਵਾਲੀ ਸੀਗੀ ਤੇ ਆਉਂਦੇ ਆਉਂਦੇ ਰਸਤੇ 'ਚ ਨਾ ਤੇ ਬਲੈਕ ਹੋ ਗਏ। ਡੰਗਰਾ, ਜਦੋਂ ਆਹ ਗੁਲਾਬ ਜਾਮਣਾ ਤੂੰ ਲੈਣ ਹੀ ਲੱਗਿਆ ਸੀ ਤਾਂ ਪ੍ਰੋਪਰ ਤਰੀਕੇ ਨਾਲ ਤਾਂ ਲੈ ਆਉਂਦਾ, ਕੋਈ ਡੱਬੇ ਡੁੱਬੇ 'ਚ ਪਵਾ ਲਿਆਉਂਦਾ, ਕਿਵੇਂ ਲਿਫਾਫੇ 'ਚ ਲਈ ਆਉਣਾ। ਜਦੋਂ ਘੱਟ ਤੋਂ ਘੱਟ ਤੁਸੀਂ ਬਾਹਰੋਂ ਚੀਜ਼ਾਂ ਲਿਆ ਕੇ ਖਾਂਦੇ ਹੁੰਦੇ ਹੋ, ਉਹ ਤਾਂ ਢੰਗ ਨਾਲ ਖਾ ਲਿਆ ਕਰੋ। ਘਰੇ ਤਾਂ ਪਤਾ ਹੀ ਹੈ ਵੀ ਡੱਡ ਕਿਹੋ ਜਿਹਾ ਬਣਾਉਂਦੀ ਹੈ। ਕਿਵੇਂ ਗੁਲਾਬ ਜਾਮਣਾ ਦੇ ਵੇਟ ਦੇ ਕੇ ਨਾ ਉਹਨਾਂ ਦਾ ਕਚੁੰਬਰ ਕੱਢ ਲਿਆ ਆ। ਪਤਾ ਨਹੀਂ ਇਹ ਇੰਨਾ ਬੇਵਕੂਫ ਤੇ ਮੰਦਬੁੱਧੀ ਜਵਾਂਦਰੂ ਹੀ ਹੈ ਕਿ ਇਹੋ ਜਿਹਾ ਬਲੌਗਿੰਗ ਕਰਨ ਵੇਲੇ ਬਣ ਜਾਂਦਾ।
ਨੂੰ ਬਾਕੀ ਥੋੜੀ ਕਿਹਾ, ਸਾਡੇ ਤਾਂ ਇੱਧਰ ਆ ਵੀ ਬੰਦ ਕਰਤੀਆਂ ਤਾਂ ਖਾਲੀ ਵੀ ਬੰਦ ਕਰਾਤਾ ਰਾਤੀ।
ਅਰੇ ਲੈ ਸਾਡੀ ਇੰਨੀ ਗਈ ਬੰਦ ਕਰਾ ਆ, ਟੇਪੀਆਂ ਲਗਾਤੀਆਂ ਤੇ ਸਾਡਾ ਤਾਂ ਬਾਹਲਾ ਹੀ ਕੰਮ ਖਰਾਬ।
ਅਸੀਂ ਤਾਂ ਰਾਤ ਹਨੇਰੇ 'ਚ ਹੀ ਕੱਟਿਆ ਸਾਰਾ ਰਾਤ ਹਨੇਰੇ 'ਚ ਹੀ ਰਹੇ।
ਥੋੜੇ ਟਮਾਟਰ ਬੜੇ ਲੱਗੇ।
ਆਹ ਦੇਖਿਓ, ਨਾਗਰਾਜ ਹੱਸਦਾ ਕਿੰਨਾ ਭੈੜਾ, ਜਿਵੇਂ ਪੋਜੈਸ ਹੋਇਆ ਹੁੰਦਾ। ਸਾਡੇ ਤਾਂ ਆਲਵੇਜ਼ ਹਨੇਰਾ ਹੀ ਹੁੰਦਾ ਰਾਤ ਨੂੰ। ਕੀ ਗੱਲ, ਤੁਹਾਡੇ ਵੀ ਨਹੀਂ ਰਾਤ ਨੂੰ ਹਨੇਰਾ ਪਹਿਲੀ ਵਾਰ ਹੋਇਆ ਸੀ? ਐਨਾ ਡੰਗਰ ਕਿਉਂ ਐ ਤੂੰ? ਤੇਰੀਆਂ ਗੱਲਾਂ ਸੁਣ ਕੇ ਤਾਂ ਡੰਗਰਾਂ ਨੂੰ ਵੀ ਸ਼ਰਮ ਆਉਣ ਲੱਗ ਜਾਂਦੀ ਆ। ਡੰਗਰ ਵੀ ਸੋਚਦੇ ਹੋਣਗੇ ਵੀ ਇਹ ਤਾਂ ਸਾਡਾ ਵੀ ਜਲੂਸ ਕਢਾਉਂਦਾ, ਚੰਗਾ ਭਲਾ ਇਨਸਾਨ ਹੈ।
ਲਓ ਜੀ।
ਹਾਏ, ਕੁੜੀ ਦੀ ਯੂਨੀਫਾਰਮ ਹੀ ਨਹੀਂ ਲਾਈ ਹੁਣ। ਮੈਂ ਬਟਨ ਖੋਲ ਦਿੰਦੇ ਤਾਂ ਨਿਆਣੇ ਨੂੰ ਹਵਾ ਲੱਗ ਜਾਂਦੀ। ਜਨਾਨੀ ਬਿਨਾਂ ਤਾਂ ਬੰਦਾ ਮੈਂ ਕਹਿੰਦੀ ਕੁਛ ਵੀ ਨਹੀਂ ਕਰ ਸਕਦਾ।
ਹੂੰ।
ਵੀ ਉਹੀ ਗੱਲ ਹੋਈ, ਨਿਆਣੇ ਦਾ ਬਟਨ ਬੰਦਾ ਖੋਲ ਦੇਵੇ।
ਤੇ ਜੇ ਬੰਦੇ ਬਿਨਾਂ ਜਨਾਨੀ ਕੀ ਕਰੂਗੀ?
ਜਨਾ- ਜਨਾਨੀ ਤਾਂ ਬੰਦੇ ਬਿਨਾਂ ਵੀ ਨੀ ਸਰਦਾ ਉਦਾਂ ਤਾਂ, ਪਰ ਜ਼ਿਆਦਾ ਬੰਦੇ ਦਾ ਔਖਾ ਹੁੰਦਾ।
ਕਹਿੰਦੇ ਆਂਟੀ ਹੁਣੀ ਕੰਬਲ ਲੈ ਕੇ ਆ ਗਏ।
ਆਹ ਤਾਂ ਬਿਲਕੁਲ ਸਹੀ ਗੱਲ ਕਹੀ ਹੈ ਡੱਡ ਨੇ। ਤੁਹਾਡੀ ਜਿਹੜੀ ਵਲੌਗਰ ਕਮਿਊਨਿਟੀ ਹੈ, ਇਹਦੇ ਵਿੱਚ ਤਾਂ ਬੰਦਾ ਜਨਾਨੀ ਬਿਨਾਂ ਕਰ ਹੀ ਕੁਛ ਨਹੀਂ ਸਕਦਾ। ਗਲੈਮਰ ਤਾਂ ਤੁਹਾਡਾ ਤੁਹਾਡਾ ਵਿਕਦਾ ਗਾ, ਬੰਦੇ ਦਾ ਤਾਂ ਕੰਮ ਹੀ ਕੋਈ ਨਹੀਂ ਹੈਗਾ, ਇਹਨਾਂ ਨੇ ਤਾਂ ਕੈਮਰੇ ਦੇ ਪਿੱਛੇ ਰਹਿਣਾ। ਤੇ ਡੰਗਰੇ, ਜੇ ਤੂੰ ਆਵਦੇ ਬੱਚੇ ਦੀ ਯੂਨੀਫਾਰਮ ਲਾਤੀ ਤਾਂ ਤੂੰ ਸਾਨ ਕਰਦਾ ਕੋਈ ਕਿ ਹੁਣ ਗਵਾਂਢ ਚੋਂ ਆ ਕੇ ਲਾਉਣਗੇ ਤੁਹਾਡੇ ਬੱਚੇ ਦੀ ਯੂਨੀਫਾਰਮ? ਕਮਾਲ ਹੈ, ਤੁਹਾਨੂੰ ਬਸ ਕੱਲਾ ਪੰਜੀਰੀ ਖਾਣ ਦਾ ਹੀ ਚਾਅ ਸੀ, ਬੱਚਿਆਂ ਦੀ ਕੋਈ ਕੇਅਰ ਨਹੀਂ ਕਰਨੀ ਹੈਗੀ ਤੁਸੀਂ। ਧੰਨ ਦੇ ਜਵਾਕ ਇਹਨਾਂ ਦੇ, ਵਿਚਾਰੇ ਆਪਦੀ ਆਪ ਹੀ ਪਲ ਪੁਲ ਜਾਣਗੇ ਉਹ ਤਾਂ।
ਕਹਿੰਦਾ ਆ।
ਜੇ ਮੈਨੂੰ ਮਾੜੀ ਜਿਹੀ ਵੀ ਨੀਂਦ ਨਾ ਪੂਰੀ ਹੋਵੇ ਜਾਂ
ਇਲਾਜ ਮੇਰੇ ਕੋਲ ਹੈਗਾ ਪਰ ਮੇਰੇ ਤੋਂ ਕਰਾਉਣਾ ਨਹੀਂ ਕਹਿੰਦੇ।
ਹਮ, ਤੁਹਾਡੇ ਲਾਜ ਪਤਾ ਮੈਨੂੰ ਕਿਹੜੇ ਹੁੰਦੇ।
ਹੂੰ ਕਿਹੜੇ ਹੁੰਦੇ?
ਹਨਾ ਦੱਸੂ ਸਵਾਦ ਆ ਮੈਨੂੰ ਸਵਾਦ ਆ ਮੈਨੂੰ ਸਵਾਦ ਆ।
ਕਿਹੜੇ ਹੁੰਦੇ ਦੱਸ।
ਓਏ ਹੋਏ, ਨਾਗਰਾਜ ਨੂੰ ਤਾਂ ਪੂਰੀ ਸਮਝ ਹੈ, ਇਹਨੂੰ ਤਾਂ ਪੂਰਾ ਪਤਾ ਹੈ ਵੀ ਕਿੱਥੋਂ ਜ਼ੂਮ ਕਰਨਾ ਹੈਗਾ। ਸਹੀ ਟਾਰਗੇਟ ਤੇ ਜ਼ੂਮ ਕਰ ਰਿਹਾ ਨਾਗਰਾਜ। ਤੈਨੂੰ ਵੀ ਪੂਰੀ ਪਤਾ ਹੈ ਵੀ ਜੋ ਦਿਖਤਾ ਹੈ ਵਹੀ ਵਿਕਤਾ ਹੈ। ਤੁਹਾਡੀਆਂ ਜਨਾਨੀਆਂ ਫਿਰ ਵਿਕਦੀਆਂ YouTube ਤੇ। ਇਸ ਗੱਲ ਦਾ ਕਿੰਨਾ ਪ੍ਰਾਊਡ ਹੈ ਤੁਹਾਨੂੰ ਯਾਰ। ਪਰ ਸੀਰੀਅਸਲੀ ਇਹ ਸ਼ਰਮ ਦੀ ਗੱਲ ਹੈ ਤੁਹਾਡੇ ਵਾਸਤੇ। ਤੁਹਾਨੂੰ ਕਮੈਂਟਾਂ ਦੇ ਵਿੱਚ ਕਿੰਨਾ ਗੰਦਾ ਬੋਲਦੇ ਆ ਲੋਕ, ਪਰ ਤੁਸੀਂ ਉਸ ਤੋਂ ਉਲਟ ਕਰਦੇ ਹੋ। ਤੁਸੀਂ ਜਾਣ ਬੁੱਝ ਕੇ ਆਵਦੀਆਂ ਜਨਾਨੀਆਂ ਤੋਂ ਇਹੋ ਜਿਹਾ ਕੁਝ ਕਰਾਉਂਦੇ ਹੋ। ਤੁਹਾਨੂੰ ਜਮਾਂ ਹੀ ਸ਼ਰਮ ਨਹੀਂ ਆਉਂਦੀ ਤੁਹਾਡੀ ਵਾਈਫ ਬਾਰੇ ਕੋਈ ਇਹੋ ਜਿਹਾ ਕੁਝ ਬੋਲਦਾ? ਬੰਦਾ ਮੈਨੂੰ ਲੱਗਦਾ ਨਾ ਉਹੀ ਕੈਮਰਾ ਛੱਡ ਕੇ ਤੇ ਚੁੱਪ ਕਰਕੇ ਬਹਿ ਜੇ ਵੀ ਚੱਲ ਛੱਡ ਯਾਰ, ਕਿਉਂ ਬੇਇੱਜ਼ਤੀ ਕਰਾਈਏ ਲੋਕਾਂ ਤੋਂ। ਪਰ ਨਹੀਂ, ਤੁਸੀਂ ਜਾਣ ਜਾਣ ਕੇ ਕਰਦੇ ਹੋ। ਬਿਨਾਂ ਹੱਡ ਤੋੜਵੀਂ ਮਿਹਨਤ ਕੀਤੇ ਤੁਹਾਨੂੰ ਵਿਹਲੇ ਬੈਠਿਆਂ ਨੂੰ ਪੈਸਾ ਆਈ ਜਾਂਦਾ ਤੇ ਉਹੀ ਪੈਸਾ ਤੁਹਾਨੂੰ ਕੋਈ ਕੰਮ ਨਹੀਂ ਕਰਨ ਦਿੰਦਾ।
ਤੁਮਾ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜਲਦੀ ਜਲਦੀ ਪੰਜਾਬ ਦਾ ਮਾਹੌਲ ਜਿਹੜਾ ਠੀਕ ਕਰਨ ਤੇ ਸਭ ਕੁਝ ਪਹਿਲਾਂ ਵਾਂਗੂ ਠੀਕ ਠਾਕ ਹੋ ਜਾਵੇ।
ਸਾਡੇ ਲਾਗੇ ਡਿੱਗੀ ਬਾਜ਼ਾਰ, ਸਾਡੇ ਤੋਂ ਸਿਰਫ ਦਸ ਕਿਲੋਮੀਟਰ ਦੂਰ ਆ। ਸਵਾਦ ਆ।
ਜਿਹੜਾ ਮਾਹੌਲ ਤੁਸੀਂ ਖਰਾਬ ਕੀਤਾ ਡੰਗਰੋ ਪੰਜਾਬ ਦਾ, ਇਹ ਕਿਵੇਂ ਠੀਕ ਹੋਊਗਾ? ਤੂੰ ਹੀ ਪਹਿਲਾਂ ਆਪਦੀ ਜਨਾਨੀ ਨੂੰ ਪੇਸ਼ ਕਰਨੋਂ ਹਟ ਜਾ YouTube ਤੇ। ਤੁਸ ਤੁਹਾਨੂੰ ਐਡਾ ਵੱਡਾ ਪਲੇਟਫਾਰਮ ਮਿਲਿਆ, ਐਨੇ ਤੁਹਾਡੇ ਨਾਲ ਲੋਕ ਜੁੜੇ ਹੋਏ ਆ, ਕੋਈ ਚੱਜ ਦੀਆਂ ਚੀਜ਼ਾਂ ਸਿਖਾ ਦਿਓ, ਕੋਈ ਰੈਸਪੀ ਸਿਖਾ ਦਿਓ। ਜੇ ਨਹੀਂ ਤੁਹਾਨੂੰ ਆਪ ਨੂੰ ਬਣਾਉਣੀ ਆਉਂਦੀ ਤਾਂ ਪਹਿਲਾਂ YouTube ਤੋਂ ਹੀ ਸਿੱਖ ਲਓ, ਉਸ ਤੋਂ ਬਾਅਦ ਆਪ ਅੱਛੇ ਤਰੀਕੇ ਨਾਲ ਸਿਖਾ ਦਿਓ। ਪਰ ਨਹੀਂ, ਤੁਸੀਂ ਵੀ ਤਾਂ ਪੰਜਾਬ ਦਾ ਮਾਹੌਲ ਓਨਾ ਹੀ ਖਰਾਬ ਕੀਤਾ ਹੋਇਆ। ਤੁਸੀਂ ਤਾਂ ਪੰਜਾਬ ਨੂੰ ਲੱਗੇ ਆਏ ਹੋ ਜਿਵੇਂ ਸਿਉਂਖ ਲੱਗੀ ਹੁੰਦੀ ਹੈਗੀ। ਜੇ ਸਟਾਰਟਿੰਗ 'ਚ ਜਿਹੜੀ ਸਿਉਂਖ ਲੱਗੀ ਸੀ ਇਹ ਰੁਕੀ ਜਾਂਦੀ ਤਾਂ ਠੀਕ ਸੀ, ਹੁਣ ਤਾਂ ਤੁਸੀਂ ਅਮਰਵੇਲ ਵਾਂਗੂ ਵੱਧਦੇ ਜਾਓਗੇ। ਇਹ ਤਾਂ ਹੁਣ ਲੋਕਾਂ ਨੂੰ ਸੋਚਣਾ ਚਾਹੀਦਾ ਕਿਉਂ ਤੁਹਾਨੂੰ ਬੜਾਵਾ ਦਿੰਦੇ ਆ।
ਖਿਲਾ ਲਓ ਜੱਸੂ ਤੋਂ, ਖਿਲਾ ਲਓ।
ਆ
ਜੱਸੂ ਦਾ ਆਇਆ,
ਵਾਓ, ਇਹ ਕਿਹਦੇ ਆ?
ਸੈਜੂ ਦੇ ਆਏ,
ਆ ਰਿੱਤੂ ਦੇ। ਇਹ ਹਾਏ ਮੇਰੀ ਕੁੜੀ ਨੇ ਵਿਚਾਰੀ ਬਾਕੀਆਂ ਚੱਪਲਾਂ ਪਾਉਂਦੀ ਸੀ, ਅੱਜ ਇਹਨੂੰ ਵੀ ਸੈਂਡਲ ਮਿਲ ਗਏ।
ਸੈਜੂ ਦੇ ਆ।
ਚੱਲ ਪਾਈਏ ਤੇਰੇ ਨਿੱਕੇ ਨਿੱਕੇ, ਚਲੋ ਪਾਈਏ, ਚੱਲ ਪਾ।
ਆ ਨਾਗਰਾਜ ਤੇ ਵੀ ਲੱਖ ਦੀ ਲਾਹਨਤ ਹੈ, ਸਾਰਾ ਦਿਨ ਜਨਾਨੀ ਨੂੰ ਆਪਦੀ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਦਾ, ਨਚਾਉਣਾ, ਤੇ ਤੇਰੇ ਕੋਲ ਐਨੇ ਕੁ ਪੈਸੇ ਵੀ ਹੈ ਨਹੀਂ ਵੀ ਤੂੰ ਆਪਦੀ ਕੁੜੀਆਂ ਨੂੰ ਚੱਪਲਾਂ ਜੋੜੇ ਜੁੱਤੀਆਂ ਹੀ ਦਵਾ ਦੇ। ਉਹ ਨੰਗੇ ਪੈਰੀਂ ਫਿਰਦੀਆਂ ਇੰਨੀ ਗਰਮੀ ਦੇ ਵਿੱਚ। ਪਰ ਐਂ ਵੀ ਤੁਹਾਨੂੰ ਫ੍ਰੀ ਦਾ ਤੇ ਮੰਗ ਕੇ ਖਾਣ ਦੀ ਆਦਤ ਪੈ ਗਈ, ਐਂ ਸੌਖਾ ਮਿਲ ਜਾਂਦਾ। ਤੇ ਉਹੇ ਜਿਹੇ ਲੋਕ ਐ ਜਿਹੜੇ ਇਹਨਾਂ ਨੂੰ ਭੇਜੀ ਜਾਂਦੇ ਆ, ਇਹ ਤਾਂ ਵਧੀਆ ਇਨਕਮ ਕਰਦੇ ਆ ਆਪਦੀ YouTube ਤੋਂ। ਬਥੇਰੇ ਲੋਕ ਇਹੋ ਜਿਹੇ ਹੈਗੇ ਜਿਹੜੇ ਬਹੁਤ ਜ਼ਿਆਦਾ ਗਰੀਬੀ ਰੇਖਾ ਤੋਂ ਵੀ ਨੀਚੇ ਜਾ ਰਹੇ ਆ, ਉਹਨਾਂ ਨੂੰ ਦੇ ਦਿਓ ਤੁਸੀਂ। ਜਾ ਵੇ ਤੇਰੀ ਤੇਰੀ ਜਨਾਨੀ ਨੂੰ ਲੋਕ ਸੌ ਕੁਛ ਬੋਲਦੇ ਆ ਤੇ ਤੂੰ ਜਮੀ ਮਰੇ ਜ਼ਮੀਰ ਵਾਲਾ, ਤੂੰ ਉਹਦੇ ਜਵਾਕਾਂ ਨੂੰ ਚੱਪਲਾਂ ਤਾਂ ਲੈ ਕੇ ਦੇ ਦੇ। ਉਡੀਕੀ ਜਾਂਦੇ ਸੀ ਵੀ ਕੋਈ ਚੱਪਲਾਂ ਭੇਜੂਗਾ ਤੇ ਪਾ ਦਾਂਗੇ ਜਵਾਕੜੀ ਦੇ। ਐਂ ਕਰੋ, ਹੱਥ 'ਚ ਕੌਲਾ ਫੜ ਕੇ ਬਣਾ ਦਿਆ ਕਰੋ ਨਾ ਵਲੌਗ ਮੰਗਤੇ ਹੋ। ਇੱਕ ਮੈਂ ਤੁਹਾਨੂੰ ਆਈਡੀਆ ਦੇ ਦਿੰਨੀ ਆ, ਤੂੰ ਤਾਂ ਸਾਹਮਣੇ ਆਉਣਾ ਹੀ ਨਹੀਂ ਹੁੰਦਾ ਕੈਮਰੇ ਦੇ, ਕੈਮਰੇ ਦੇ ਸਾਹਮਣੇ ਤਾਂ ਤੇਰੀ ਵਾਈਫ ਹੀ ਆਉਂਦੀ ਹੈਗੀ। ਇੱਕ ਹੱਥ 'ਚ ਤੇਰੇ ਕੈਮਰਾ ਫੜਿਆ ਹੁੰਦਾ ਤੇ ਦੂਜੇ ਹੱਥ 'ਚ ਤੂੰ ਕੌਲਾ ਫੜ ਲਿਆ ਕਰ। ਆ ਚੱਪਲਾਂ ਸੈਂਡਲ ਜੋਗਰੇ ਤਾਂ ਕਰ ਹੀ ਲਿਆ ਕਰੇਗਾ ਇਕੱਠੇ, ਨਾਲੇ ਤੇਰਾ ਵਲੌਗ ਬਣ ਜਾਇਆ ਕਰੂਗਾ। ਤੈਨੂੰ ਤਾਂ ਕੁਛ ਫੀਲ ਵੀ ਨਹੀਂ ਹੋਣਾ, ਤੇਰੀ ਜ਼ਮੀਰ ਸੰਗ ਸ਼ਰਮ ਤਾਂ ਮਰੀ ਪਈ ਆ।
ਆ ਜਾ ਹੁਣ ਇੱਧਰ ਨੂੰ ਆ ਕੇ ਦੇਖ ਤੁਰਨ।
ਚਲੋ ਮੰਮੀ ਨਾਲ ਦਿਖਾਓ ਹੁਣ, ਮੰਮੀ ਨਾਲ। ਆਏ ਹਾਏ ਆਏ ਹਾਏ।
ਦੇਖਿਓ, ਇਹ ਕਹਿੰਦੀ ਹੁਣ ਪਤਾ ਦੇਖ ਖੋਲਦੇ ਵੀ ਇਹ।
ਵਾਓ, ਉਹ ਡਰ ਗਈ, ਲਫਾਫਾ ਉਹਦੇ ਵੱਲ ਨੂੰ ਆ ਕੇ ਡਰ ਗਈ।
ਆਹ ਕਿਤੇ ਹੋਲੀ ਤੁਹਾਡੀ ਆ।
ਵਾਓ।
ਵਾਓ ਤਾਂ ਐਂ ਕਹੀ ਜਾਂਦਾ ਸਾਰਾ ਟੱਬਰ ਜਿਵੇਂ ਬਾਹਲਾ ਹਾਰਡ ਵਰਕ ਕਰਕੇ ਆਪਦੇ ਬੱਚਿਆਂ ਨੂੰ ਚੀਜ਼ ਲਿਆ ਕੇ ਦਿੱਤੀ ਹੁੰਦੀ ਆ। ਸੀਰੀਅਸਲੀ ਕੋਈ ਸੰਗ ਸ਼ਰਮ ਨਹੀਂ ਹੈਗੀ ਇਹਨਾਂ ਨੂੰ। ਉਹ ਹੀ ਨਹੀਂ ਨਾਰਮਲ ਲੋਕ ਐਂ ਕਿਸੇ ਤੋਂ ਚੀਜ਼ ਲੈਂਦੇ ਹੁੰਦੇ, ਸਪੈਸ਼ਲੀ ਜਦੋਂ ਸਰਦੇ ਵਰਦੇ ਹੋਣ। ਪਰ ਐਂ ਆ ਵੀ ਇਹਨਾਂ ਨੇ ਤਾਂ ਸੰਗਾ ਸ਼ਰਮਾਂ ਹੀ ਲਾਤੀਆਂ। ਪਰ ਐਂ ਵੀ ਹੋਰ ਖਾਨਦਾਨ ਦਾ ਕਿੱਥੋਂ ਪਤਾ ਲੱਗਦਾ ਹੁੰਦਾ, ਆਹੀ ਚੀਜ਼ਾਂ ਦੱਸ ਦਿੰਦੀਆਂ ਹੁੰਦੀਆਂ ਵੀ ਇਹ ਪਹਿਲਾਂ ਕਿਹੇ ਜਿਹੇ ਸੀਗੇ। ਆਪਣੇ ਇੱਕ ਪੁਰਾਣੀ ਕਹਾਵਤ ਹੈਗੀ, ਕਹਿੰਦੇ ਨੰਗ ਜਿੰਨਾ ਮਰਜ਼ੀ ਸ਼ਾਹੂਕਾਰ ਹੋ ਜੇ, ਆਦਤਾਂ ਨਹੀਂ ਬਦਲਦੀਆਂ।
ਕਿਉਂਕਿ ਹੁਣ ਰੌਲਾ ਪਈ ਜਾਂਦਾ।
ਕੋਈ ਮਾਹੌਲ ਦਾ ਪਤਾ ਨਹੀਂ ਕਿਹੜੇ ਵੇਲੇ ਵਿਗੜ ਜੇ ਮਾਹੌਲ। ਸੌਦਾ ਲੈ ਕੇ ਰੱਖ ਲਈਏ। ਆਲੂ ਲੈਂਦੇ ਜ਼ਿਆਦਾ ਕਿ ਆਲੂ ਖਾਈ ਜਾਓ।
ਆਲੂ ਖਾਈ ਜਾਏ।
ਚੌਲ ਲੈਂਦੇ ਆ, ਚੌਲਾਂ ਨਾਲ ਚੌਲ ਖਾ ਲਏ ਤੇ ਰੋਟੀ ਨਹੀਂ ਬਣੀ।
ਆਲੂ ਖਰਾਬ ਵੀ ਹੋ ਜਾਣੇ ਆ।
ਇਹ ਨਹੀਂ ਖਰਾਬ ਹੋਣੇ।
ਹੂੰ।
ਇਹ ਆਲੂ ਦੂਜੇ ਜਿਹੜੇ ਹੁੰਦੇ ਵਧੀਆ ਜੋਤੀ ਡਾਇਮੰਡ ਸੱਚ।
ਆ ਪਕੌੜੀਆਂ ਆ ਜੀ, ਪੱਤੀ ਆ। ਵਾਹ।
ਸੀਰੀਅਸਲੀ ਕਿੰਨਾ ਡੰਗਰ ਤੇ ਡਫਰ ਬੰਦਾ ਇਹ। ਗੌਰਮੈਂਟ ਤਾਂ ਜ਼ੋਰ ਲਾਈ ਜਾਂਦੀ ਆ ਵੀ ਨਾ ਪੈਨਿਕ ਫੈਲਾਓ, ਨਾ ਤੁਸੀਂ ਚੀਜ਼ਾਂ ਨੂੰ ਸਟੋਰ ਕਰੋ ਲਿਆ ਕੇ। ਜਿਹੜੇ ਤੁਹਾਡੇ ਵਰਗੇ ਸੁੱਡਲ ਲੋਕ ਤੁਹਾਨੂੰ ਦੇਖਦੇ ਆ, ਉਹ ਹੁਣ ਤੁਹਾਡੇ ਵਾਂਗੂ ਲਿਆ ਲਿਆ ਕੇ ਉਹ ਸਟੋਰ ਕਰਨਗੇ। ਕਿਉਂ ਪੈਨਿਕ ਕਰਾ ਰਹੇ ਆ ਲੋਕਾਂ ਨੂੰ ਇੰਨਾ? ਡੰਗਰਾ, ਵਾਰ ਤਾਂ ਖਤਮ ਵੀ ਹੋ ਗਈ। ਹੁਣ ਐਂ ਕਰੀ, ਆਹ ਆਲੂਆਂ ਨਾਲ ਨਾ ਸਿਰ ਭੰਨ ਲਈ ਆਪਦਾ। ਤਾਂ ਹੈਰਾਨ ਆ, ਇੰਨੇ ਇਕੱਠੇ ਪੈਸੇ ਲਾ ਕੇ ਆਲੂ ਲਿਆਂਦੇ, ਹੁਣ ਉਹ ਖਰਾਬ ਕਰ ਕਰ ਸਿੱਟੋਗੇ। ਪਤਾ ਨਹੀਂ ਹੈਗਾ ਇੰਨੀ ਗਰਮੀ ਆ, ਇੰਨੀ ਗਰਮੀ ਦੇ ਵਿੱਚ ਤਾਂ ਆਲੂ ਉਹੀ ਗਲ ਜਾਂਦੇ ਆ। ਫਿਰ ਕਿਹੜੀ ਗਾਹਾਂ ਥੋੜੀ ਡੱਡ ਬਾਹਲੀ ਹੁਸ਼ਿਆਰ ਹੈਗੀ ਵੀ ਉਹਨਾਂ ਨੂੰ ਸੰਭਾਲ ਸੰਭੂਲ ਕੇ ਕਿਸੇ ਤਰੀਕੇ ਨਾਲ ਰੱਖ ਲੂਗੀ। ਮਿਹਨਤੀ ਵਾਲੀ ਹੈ ਨਾ ਉਹ, ਵੀ ਉਹਨੇ ਖਰਾਬ ਨਹੀਂ ਹੋਣ ਦੇਣੇ ਹੁਣ।
ਹਾਂਜੀ ਗਾਇਸ ਵੀਰੇ, ਮੇਰੇ ਨਾ YouTube channel ਤੇ ਜਿਹੜੇ ਮੈਂ ਵਲੌਗ ਪਾਉਂਦੀ ਆ ਨਾ, ਉਹਦੇ ਤੇ ਸਭ ਤੋਂ ਜ਼ਿਆਦਾ ਗਲਤ ਕਮੈਂਟ ਪਤਾ ਕਿਹਦੇ ਹੁੰਦੇ ਆ? ਕੁੜੀਆਂ ਬੁੜੀਆਂ ਦੇ। ਬੰਦਿਆਂ ਨੂੰ ਕੋਈ ਲੈਣਾ ਦੇਣਾ ਨਹੀਂ, ਬੰਦਿਆਂ ਦੇ ਨਹੀਂ ਮੈਨੂੰ ਕੋਈ ਗਲਤ ਕਮੈਂਟ, ਇੱਕ ਅੱਧਾ ਭਾਵੇਂ ਆ ਜੇ ਆ ਜੇ। ਸਭ
ਬੰਦੇ ਤੇ ਤੈਨੂੰ ਊਂ ਵੀ ਨਹੀਂ ਦੇਖਦੇ ਹੈਗੇ, ਉਹਨਾਂ ਨੂੰ ਪਤਾ ਵੀ ਇਹਨੂੰ ਦੇਖਣਾ ਕੀ ਹੈ, ਹੈ ਕੀ ਇਹਦੇ 'ਚ ਖਾਣ ਸੂਰੀ 'ਚ, ਸਾਰਾ ਦਿਨ ਤਾਂ ਚਰਦੀ ਰਹਿੰਦੀ ਹੈ ਇਹ। ਤੂੰ ਕਿਹੜਾ ਇਹਦੇ ਵਲੋਗਾਂ 'ਚ ਰੌਕਟ ਬਣਾਉਣੇ ਸਿਖਾਉਣੀ ਆ ਵੀ ਲੋਕ ਤੈਨੂੰ ਦੇਖਣ? ਬੁੜੀਆਂ ਤਾਂ ਦੇਖ ਲੈਂਦੀਆਂ ਕਿਉਂਕਿ ਟਾਈਮ ਪਾਸ ਕਰ ਲੈਂਦੀਆਂ ਉਹ।
ਸਭ ਤੋਂ ਜ਼ਿਆਦਾ ਮੈਨੂੰ ਮਾੜੇ ਕਮੈਂਟ ਨਾ ਬੁੜੀਆਂ ਦੇ ਆਉਂਦੇ, ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਭੈਣੋ ਮੇਰੀ ਹੋ, ਮੈਂ ਤੁਹਾਡਾ ਕੀ ਵਿਗਾੜਿਆ, ਤੁਹਾਡੀ ਕੋਈ ਮੇਰੇ ਨਾਲ ਪਰਸਨਲ ਦੁਸ਼ਮਣੀ ਹੈ? ਫਿਰ ਕਮੈਂਟ ਵੀ ਚਾਰ ਚਾਰ ਕਰਨਗੀਆਂ, ਇੱਕ ਨਹੀਂ ਚਾਰ ਚਾਰ ਗਲਤ ਕਮੈਂਟ, ਤੇ ਇੱਕ ਗੱਲ ਰਿਪੀਟ ਕੀਤੀ ਹੁੰਦੀ ਆ।
ਹੁਣ ਤੂੰ ਆਪ ਹੀ ਹਿਸਾਬ ਲਾ ਲਾ ਸੁੱਡਲੇ ਵੀ ਕਿੰਨਾ ਤਪੇ ਆ ਉਹ ਲੋਕ ਤੇਰੇ ਤੋਂ। ਇਹ ਤਾਂ ਤੇਰੇ ਕਰਮ ਆ, ਜਿਹੇ ਜਿਹੇ ਕਰਦੀ ਉਹੋ ਜਿਹਾ ਫਲ ਮਿਲ ਜਾਂਦਾ ਤੈਨੂੰ। ਚੱਜ ਦੀਆਂ ਕਰਤੂਤਾਂ ਕਰਿਆ ਕਰ, ਕਿਉਂ ਬੋਲੂਗਾ ਤੈਨੂੰ ਕੋਈ? ਤੂੰ ਫਿਰ ਆਪਣੇ ਆਪ ਨੂੰ ਦੇਖ ਲਿਆ ਕਰ ਨਾ, ਤੂੜੀ ਵਾਲੀ ਟਰਾਲੀ ਵਰਗੀ ਤਾਂ ਹੋਈ ਪਈ ਹੈਗੀ, ਜਿੱਥੇ ਜੀ ਕਰਦਾ ਉੱਥੇ ਨੱਚਣ ਲੱਗ ਜਾਂਦੀ ਐ। ਸੋਹਣੀ ਲੱਗਦੀ ਐ ਇਹ ਨੱਚਦੀ ਤੂੰ। ਕਦੇ ਮਿਰਰ ਦੇਖ ਲਿਆ ਕਰ, ਪਤਾ ਲੱਗ ਜੂਗਾ ਤੈਨੂੰ ਵੀ ਜਿਹੜੇ ਤੂੰ ਲੱਛਣ ਕਰਦੀ ਐ ਨਹੀਂ ਜੱਚਦੇ ਉਹ ਤੇਰੇ ਤੇ।
ਜਿਵੇਂ ਨਾ ਪਤਾ ਨਹੀਂ ਕਿੰਨੀ ਕੁ ਖੁੰਦਕ ਆ ਉਹਨਾਂ ਦੇ ਉਹਨਾਂ ਦੇ ਦਿਲ 'ਚ ਮੇਰੇ ਲਈ ਨਾ, ਪਤਾ ਨਹੀਂ ਉਹਨਾਂ ਦਾ ਕੀ ਵਿਗਾੜਿਆ ਵਾ, ਇੰਨੇ ਗਲਤ ਕਮੈਂਟ ਕਰਦੀਆਂ ਆ ਕੇ ਕੁੜੀਆਂ। ਹਿਸਾਬ ਲਾ ਲਓ, ਦੱਸ ਕੀ ਬੰਦਾ ਇਹਨਾਂ ਨੂੰ ਕਵੇ ਹਨਾ। ਮੈਂ ਇਹਨਾਂ ਨੂੰ ਮੱਥਾ ਮਾਰ ਮਾਰ ਹਟ ਗਈ, ਮਿੰਨਤ ਤਰਲਾ ਵੀ ਕਰ ਲਿਆ, ਭੈਣੇ ਗਲਤ ਨਾ ਬੋਲੋ, ਨਾ ਬੋਲੋ ਵੀਡੀਓ ਦੇ ਵਿੱਚ, ਬਾਈ ਨਹੀਂ ਹਟਦੀਆਂ।
ਕੀ ਕਰੇ ਦੱਸੋ?
ਮੈਂ ਦੱਸਦੀ ਆ ਕੀ ਕਰੀ। ਪਹਿਲਾਂ ਜਿਹੜੇ ਆਹ ਲੱਛਣ ਘੋਲਦੀ ਆ ਨਾ ਆਪਦੇ ਵਲੋਗਾਂ 'ਚ, ਇਹ ਛੱਡ। ਕਦੇ ਇਹ ਦੇ ਬੈਠ ਕੇ ਸੋਚ ਵੀ ਦੂਜੇ ਲੋਕ ਕੀ ਕਰ ਰਹੇ ਆ ਤੇ ਮੈਂ ਇਹੋ ਜਿਹਾ ਕੀ ਗਲਤ ਕਰਦੀ ਜਿਹੜੀਆਂ ਮੈਨੂੰ ਲਾਹਨਤਾਂ ਪੈਂਦੀਆਂ। ਜਿੱਦਣ ਤੈਨੂੰ ਇਹ ਗੱਲ ਸਮਝ ਆ ਗਈ ਤਾਂ ਲੋਕ ਤੈਨੂੰ ਬੋਲਣੋਂ ਵੀ ਹਟ ਜਾਣਗੇ। ਲੋਕ ਕੋਈ ਬੇਵਕੂਫ ਥੋੜ੍ਹਾ ਹੀ ਆ ਜਿਹੜੇ ਤੈਨੂੰ ਫਾਲਤੂ ਬੋਲੀ ਜਾਂਦੇ ਆ। ਬਾਕੀ ਕੁੜੀਆਂ ਬੁੜੀਆਂ ਨੇ ਤਾਂ ਤੈਨੂੰ ਕਹਿਣਾ ਹੀ ਆ, ਉਹਨਾਂ ਦੇ ਜਵਾਕ ਖਰਾਬ ਹੁੰਦੇ ਆ ਤੈਨੂੰ ਦੇਖ ਕੇ। ਤੇਰੇ ਨਾਲ ਉਹਨਾਂ ਦਾ ਜ਼ਮੀਨ ਦਾ ਰੌਲਾ ਨਾ, ਹੋਰ ਤਾਂ ਤੂੰ ਕੋਈ ਗਲਤੀ ਨਹੀਂ ਕਰਦੀ, ਤਾਂ ਬੋਲਦੀਆਂ ਹੋਣਗੀਆਂ ਉਹ। ਡੰਗਰੇ, ਆਪਦੇ ਲੱਛਣ ਸੁਧਾਰ ਲਾ। ਹਾਲੇ ਤਾਂ ਤੁਹਾਨੂੰ ਲਾਹਨਤਾਂ ਹੀ ਪੈਂਦੀਆਂ, ਆਪਦੇ ਲੱਛਣ ਸੁਧਾਰ ਲਓ। ਜੇ ਨਾ ਸੁਧਾਰੇ ਨਾ ਤੁਸੀਂ ਕਪਲ ਵਲੋਗਰਾਂ ਨੇ, ਤੇ ਜਦੋਂ ਗਲੀ 'ਚ ਲੰਘਿਆ ਕਰੋਗੇ ਨਾ ਤੇ ਡਲੇ ਵੱਜਿਆ ਕਰਨਗੇ ਤੁਹਾਡੇ। ਇੰਨੇ ਅੱਕੇ ਆ ਲੋਕ ਤੁਹਾਡੇ ਤੋਂ। ਚੰਗੀ ਭਲੀ YouTube ਨੂੰ ਤੁਸੀਂ ਕੰਜਰਾਂ ਦਾ ਅੱਡਾ ਬਣਾ ਕੇ ਰੱਖਤਾ। ਕਦੇ ਕੋਈ ਤੇਰੇ ਇਹ ਦਿਮਾਗ 'ਚ ਆਇਆ ਵੀ ਮੈਂ ਖਾ ਖਾ ਕੇ ਏਡੀ ਭੂੰਗ ਵਾਲੀ ਟਰਾਲੀ ਜਿੱਡੀ ਹੋਈ ਪਈ ਆ, ਕੋਈ ਮਾੜੀ ਮੋਟੀ ਫਿੱਟ ਹੀ ਹੋ ਜਾ, ਕੋਈ ਚਾਰ ਭੈਣਾਂ ਤੈਨੂੰ ਦੇਖ ਕੇ ਹੋਰਾਂ ਨੂੰ ਲੱਗੇ ਵੀ ਚੱਲ ਯਾਰ ਜਦੋਂ ਉਹ ਪਤਲੀ ਹੋ ਗਈ ਤਾਂ ਮੈਂ ਵੀ ਹੋ ਸਕਦੀ ਆ। ਨਹੀਂ, ਇਹੋ ਜਿਹੇ ਕਾਸੇ ਵੀ ਤਾਂ ਤੁਹਾਡੇ ਧਿਆਨ ਹੀ ਹੈ ਨਹੀਂ। ਜਾਂ ਤਾਂ ਤੁਸੀਂ ਚਰਨਾ ਹੈ ਤੇ ਜਾਂ ਤੁਸੀਂ ਨੱਚਣਾ। ਬਾਕੀ ਐਂ ਕਰ, ਜੇ ਤੈਨੂੰ ਇੰਨਾ ਗੁੱਸਾ ਆਉਂਦਾ ਨਾ ਲੋਕਾਂ ਦੀਆਂ ਕਈਆਂ ਗੱਲਾਂ ਦਾ, ਤਾਂ ਆਪਦਾ YouTube channel delete ਕਰ ਦੇ। ਅਣਖ ਨਾਲ ਜਿਉ, ਅਣਖ ਰੱਖ ਆਪਦੀ। ਲੈ ਜਾ ਸਟੈਂਡ, ਫਿਰ ਦੇਖੀ ਜਾਊਗੀ। ਹਾਂਜੀ, ਇਸ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਕਿਸੇ ਹੋਰ ਵੀਡੀਓ ਨਾਲ, ਬਾਏ।